ਮਾਮਲਾ ਇਹ ਹੈ ਵੀ ਇਹ ਮਨਜੀਤ ਸਿੰਘ ਜਿਹੜਾ ਮੁੰਡਾ ਮੈਂਬਰ ਹੈ, ਇਹ ਮਤਲਬ ਵੀ ਡਰਾ ਕੇ ਕਹਤਾ ਸਾਡੇ ਕਿੰਨੀ ਜੁਆਇਨ ਕਰ ਲਵੇ, ਵੋਟਾਂ ਸਾਨੂੰ ਪਾ ਦੇਣਾ ਇਹ ਗਰੁੱਪ, ਨਹੀਂ ਤਾਂ ਮਤਲਬ ਇਹਦੀ ਪੈਲੀ ਦੇ ਪਹਾ ਨਾਲ ਲੱਗਦਾ ਨਾਲ ਆ 5 ਕਿੱਲੋ ਦੀ ਪੈਲੀ ਹੈ ਵੀ 2-4 ਖੁੱਡ ਕੱਢ ਕੇ ਤਾਂ ਮਤਲਬ ਇਹਨੂੰ ਸਸਪੈਂਡ ਕਰਾ ਦਈਏ। ਆਹ ਮਸਲਾ ਤੇ ਇਹਨਾਂ ਦਾ। ਪਰ ਲੋਕ ਨਹੀਂ ਡਰਦੇ, ਲੋਕ ਇਹ ਝਾੜੂ ਦੀ ਸਰਕਾਰ ਨੂੰ ਵਧੀਆ ਨਹੀਂ ਮੰਨਦੇ। ਇਹ ਬੜੀ ਗੰਦੀ ਸਰਕਾਰ ਹੈ, ਇਹਨੇ ਸਾਡੇ ਤਾਂ ਪਿੰਡ 'ਚ ਵਿਵਾਦ ਠਾਲਤਾ। ਜਿਹੜੀ ਰਿਜ਼ਰਵ ਜ਼ਮੀਨ ਆ ਉੱਥੇ ਠੇਕਾ ਭਰਿਆ ਨੇ, ਡਿਫਾਲਟਰ ਬੰਦੇ ਕਬਜ਼ਾ ਕਰੀ ਬੈਠੇ ਨੇ ਉੱਥੇ, ਡਿਫਾਲਟਰ ਕਬਜ਼ਾ ਕਰੀ ਬੈਠੇ, ਜਿਹੜਾ ਨੇ ਪੈਸੇ ਭਰਤੇ ਉਹਨੂੰ ਕਬਜ਼ਾ ਦਵਾ ਨਹੀਂ ਰਹੇ। ਉਰੇ ਬਸ ਆਹ ਏ ਵੀ ਇਹਨੂੰ ਮੁੰਡੇ ਨੂੰ ਮੈਂਬਰ ਨੂੰ ਡਰਾ ਕੇ ਜਾਂ ਤਾਂ ਸਾਡੇ ਜਾ ਕੇ ਮਿੱਤਦਾਰੀ ਕਰਕੇ ਵੋਟਾਂ ਤੁਹਾਨੂੰ ਪਾਉਂਗੀ, ਮੇਰਾ ਖਹਿੜਾ ਛੱਡੋ। ਪਰ ਨਹੀਂ, ਅਸੀਂ ਡਰਨ ਵਾਲੇ ਹੈ ਨਹੀਂ। ਅਸੀਂ ਮਤਲਬ ਨਾ ਇਹਦੀ ਮਿਣਤੀ ਹੁੰਦੀ ਜੇ, ਨਾ ਮਿਣਤੀ ਕੋਈ ਟਾਈਮ ਹੈ, ਨਾ ਕੋਈ ਮਿਣਤੀ ਕਰ ਸਕੇ। ਇਹਨਾਂ ਮੁੰਡੇ ਨੇ ਹਰਜੀਤ ਨੇ ਕਿਹਾ ਸੀ, ਕਹਿੰਦਾ ਜੇ ਮਿਣਤੀ ਕਰ ਸਕਦੇ ਹੋ ਤਾਂ ਸਾਨੂੰ ਸਾਰਿਆਂ ਤੇ ਡਾਂਗ ਫੇਰ ਕੇ ਸਾਨੂੰ ਕਿਸੇ ਥਾਣੇ ਸਿੱਟੋ, ਫੇਰ ਮਿਣਤੀ ਹੋਵੇ, ਐ ਨਹੀਂ ਹੁੰਦੀ। ਬਾਕੀ ਦੂਜੀ ਗੱਲ ਇਹ ਹੈ ਵੀ ਇਹਨਾਂ ਇੱਥੇ ਜਿਹੜੇ ਬਿੰਦ ਵਰਕਰ ਨੇ ਦੋ ਕੁ, ਉਹਨਾਂ ਦੇ ਪੱਲੇ ਕੁਛ ਹੈ ਨਹੀਂ, ਵੋਟਾਂ ਪੈਂਦੀਆਂ ਨਹੀਂ, ਉਹ ਫਿਰਦੇ ਵੀ ਐਵੇਂ ਜਿਵੇਂ ਖਾਨੀ ਕੋਈ ਸਸਪੈਂਡ ਕਰਾ ਕੇ ਅਸੀਂ ਕੋਈ ਮਾੜਾ ਮੋਟਾ ਅਹੁਦਾ ਮਿਲ ਜੇ ਸਾਨੂੰ।
ਮਨਜੀਤ ਸਿੰਘ ਦੀ ਸਟੇ ਦੇ ਕਾਗਜ਼ ਆ ਸਟੇ ਆ ਜੀ ਇਹ।
ਆ ਸਾਡੇ ਕੋਲ ਨਾ ਜੀ ਮਤਲਬ ਕੋਰਟ ਦੀ ਸਟੇ ਦਿੱਤੀ ਵੀ ਹੈ ਵੀ ਇਹ ਜ਼ਮੀਨ ਦੀ ਕੋਈ ਪੈਮਾਇਸ਼ ਨਹੀਂ ਹੋ ਸਕਦੀ ਹੈਗੀ। ਜੇ
ਕਾਰਨ ਕੀ ਮੰਨਦੇ ਹੋ, ਮਨਜੀਤ ਸਿੰਘ ਦੇ ਉੱਤੇ ਕਿਉਂ ਪ੍ਰੈਸ਼ਰ ਬਣਾਇਆ ਜਾਂਦਾ ਹੈ?
ਪ੍ਰੈਸ਼ਰ ਤਾਂ ਇਹ ਮੁੰਡਾ ਬੜੀ ਲੀਡ ਨਾਲ ਜਿੱਤਿਆ। ਇਹ ਮੁੰਡਾ 100 ਇਹ 70 75 ਵੋਟਾਂ ਤੇ ਜਿੱਤਿਆ, ਨਹੀਂ ਕੋਈ 20 ਵੋਟਾਂ ਦੇ, ਕੋਈ 40 ਵੋਟਾਂ ਦੇ। ਇਹ ਮੁੰਡੇ ਦੀ ਲੀਡ ਬਹੁਤ ਹੈ, ਮੁੰਡਾ ਸਾਊ ਹੈ, ਇਹਨੂੰ ਲੋਕ ਬਹੁਤ ਚੰਗਾ ਮੰਨਦੇ ਨੇ ਵੀ ਇਹ ਬੰਦੇ ਨੂੰ ਕਿਵੇਂ ਕਮਜ਼ੋਰ ਕਰੀਏ, ਪਰ ਕਮਜ਼ੋਰ ਨਹੀਂ ਹੋਣ ਦਿੰਦੇ ਨੇ ਕਮਜ਼ੋਰ ਨਹੀਂ ਹੈ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ 'ਚ? ਹੁਣ ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ?
ਬਸ ਜੀ, ਵਿਰੋਧ ਤਾਂ ਕਰਾਂਗੇ ਜੀ, ਇੱਕ ਗੱਲ ਨਹੀਂ।
ਆਉਣ ਵਾਲੇ ਟਾਈਮ ਦੀ ਜਿਹੜੀ ਰਾਜਨੀਤੀ ਹੈ ਜੀ, ਉਹ ਝਾੜੂ ਦੀ ਜਿਹੜੀ ਪਾਰਟੀ ਆ ਉਹ ਬਿਲਕੁਲ ਖਤਮ ਹੋ ਜਾਣੀ ਆ।
ਪੂਰੀ ਖਤਮ ਹੋ ਜੂਗੀ, ਖਤਮ ਹੋ ਜੂਗੀ, ਖਤਮ।
ਉਹਨੂੰ ਆਮ ਲੋਕਾਂ ਦੇ ਵਿੱਚ ਉਹ ਆਪ ਹੀ ਗਲਤੀਆਂ ਕਰ ਕਰਕੇ, ਉਹ ਕਿਉਂਕਿ ਇੰਨੇ ਬਖਲਾਏ ਹੋਏ ਨੇ ਜੀ, ਉਹਨਾਂ ਤੋਂ ਕੰਮ ਕੋਈ ਸਿੱਧਾ ਹੋ ਨਹੀਂ ਰਿਹਾ। ਉਹ ਬਖਲਾਇਆ ਹੋਇਆ ਬੰਦਾ ਵਾਰ-ਵਾਰ ਗਲਤੀਆਂ ਕਰ ਰਿਹਾ ਤੇ ਉਹ ਲੋਕਾਂ ਦੇ ਮਨਾਂ ਦੇ ਵਿੱਚ ਉਹ ਉਤਰ ਚੁੱਕੇ ਨੇ।
ਆ ਸਾਡੇ ਪਿੰਡ 'ਚ ਇੰਨਾ ਵਬਾਅ ਠਾਲਤਾ, ਮਤਲਬ ਬੜਾ ਉਹ।
ਠੀਕ ਹੈ।
ਹਾਂ
ਹਾਂਜੀ ਸਰ, ਕੀ ਮਾਮਲਾ ਕੀ ਸੀ ਇਹ ਵਾਲਾ ਜਿਹੜੀ ਜੀ ਅੱਜ ਆਏ ਸੀ ਸਰਕਾਰੀ ਮੁਲਾਜ਼ਮ?
ਹਾਂਜੀ ਵੀਰ, ਸਤਿ ਸ੍ਰੀ ਅਕਾਲ ਜੀ। ਮੈਂ ਹਰਜੀਤ ਸਿੰਘ ਜੀ, ਪਿੰਡ ਮਡੌੜ। ਇਹ ਜਿਹੜਾ ਮਾਮਲਾ ਜੀ, ਇਹ ਅਸਲ ਦਾ ਜੀ ਇਹ ਜਿਹੜਾ ਸਾਰਾ ਇਹ ਪ੍ਰੋਹਲ ਸਾਡੇ ਪਿੰਡ ਦੇ ਵਿੱਚ ਪਵਾਇਆ ਹੋਇਆ ਜੀ, ਇਹ ਡਾਕਟਰ ਬਲਵੀਰ ਜੀ ਦਾ ਪਵਾਇਆ। ਦੋ ਕੁ ਬੰਦੇ ਹਰ ਇੱਕ ਪਿੰਡ ਦੇ ਵਿੱਚ ਹੁੰਦੇ ਨੇ ਜੀ, ਉਹ ਆਪਾਂ ਨੂੰ ਸਭ ਨੂੰ ਪਤਾ, ਜਿਹੜੇ ਉਹਦੇ ਜ਼ਿਆਦਾਤਰ ਉਹਨਾਂ ਨੂੰ ਨੇੜੇ ਸਮਝਦਾ ਤੇ ਉਹਨਾਂ ਦੀ ਹੀ ਸਾਰੀ ਇਹ ਮਤਲਬ ਵਿੱਚੇ ਰਲੀ ਭੁਗਤ ਜੀ। ਜਿਹੜੀ ਅਜੇ ਸ਼ਾਮਲਾਟ ਜ਼ਮੀਨ ਦੀ ਉਹਨਾਂ ਦੀ ਮਿਣਤੀ ਪਾਈ ਹੋਈ ਸੀ, ਜਿਹੜਾ ਕਿ ਇਹਦਾ ਖਸਰਾ ਨੰਬਰ 2922 ਤੇ ਇੱਕ 2300 ਨੰਬਰ ਉਹਨਾਂ ਦੀ ਪਾਈ ਹੋਈ ਸੀ। ਪਰ ਸਾਨੂੰ ਇਹ ਨਹੀਂ ਸਮਝ ਆਉਂਦੀ ਵੀ ਪੰਚਾਇਤੀ ਜਿਹੜੀ ਜ਼ਮੀਨ ਆ ਜੀ, ਇਹਨੂੰ ਸਰਪੰਚ ਪੰਚਾਇਤ ਨੂੰ ਤਾਂ ਇਹਦਾ ਫਿਕਰ ਹੁੰਦਾ, ਪਰ ਕਿਸੇ ਪਰਸਨਲ ਬੰਦੇ ਨੂੰ ਇਹਦੀ ਇੰਨੀ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੁੰਦੀ। ਉਹ ਆਪਣੀਆਂ ਰੋਟੀਆਂ ਸੇਕਣ ਦੇ ਵਾਸਤੇ ਹੀ ਇਹਨਾਂ ਟੈਨਸ਼ਨ ਲੈਂਦੇ ਨੇ ਜਿਹੜੀ ਪੰਚਾਇਤੀ ਜ਼ਮੀਨ ਦੀ। ਪਰ ਕਿ ਜਦ ਕਿ ਅਸੀਂ ਵੋਟਾਂ ਪਾ ਕੇ ਸਰਪੰਚ ਪੰਚ ਸਾਰੇ ਬਣਾਏ ਹੋਏ ਨੇ, ਤਾਂ ਉਹਨਾਂ ਦੀ ਜ਼ਿੰਮੇਵਾਰੀ ਸਾਡੀ ਮਤਲਬ ਉਹਨਾਂ ਨੂੰ ਦਿੱਤੀ ਹੋਈ ਆ, ਸੌਂਪੀ ਹੋਈ ਆ। ਉਹ ਬਿਲਕੁਲ ਇਹਦੀ ਮਤਲਬ ਸਾਰੀ ਦੇਖ ਰੇਖ ਪੰਚਾਇਤੀ ਜ਼ਮੀਨ ਦੀ ਕਰਦੇ ਨੇ ਤੇ ਉਹ ਉੱਪਰ ਕੋਈ ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ ਜੋ ਮਤਲਬ ਉੱਪਰ ਤੋਂ ਅਫਸਰਾਂ ਦੇ ਰਿਟਾਂ ਪਾ ਪਾ ਕੇ ਤੇ ਇਹਨੂੰ ਮਤਲਬ ਜ਼ਮੀਨ ਦੀ ਮਿਣਤੀ ਕਰਾਉਣੀ ਚਾਹੁੰਦੇ ਨੇ। ਉਹ ਮਿਣਤੀ ਦਾ ਮੇਨ ਕਾਰਨ ਇਹ ਆ ਜੀ, ਜਿਹੜਾ ਸਾਡੇ ਮਨਜੀਤ ਸਿੰਘ ਪੰਚ ਆ ਜੀ, ਉਹ ਬਹੁਤ ਵੱਡੀ ਲੀਡ ਨਾਲ ਵੋਟਾਂ ਦੇ ਵਿੱਚ ਜਿੱਤਿਆ ਹੋਇਆ ਤੇ ਐਂਟੀ ਪਾਰਟੀ ਨੂੰ ਬੜੀ ਉਹਨੇ ਕਰਾਰੀ ਹਾਰ ਦਿੱਤੀ ਹੋਈ ਆ।
ਤੇ ਉਹ ਕਰਾਰੀ ਜਿਹੜੀ ਹਾਰ ਆ ਜੀ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਤੇ ਉਹ ਮਨਜੀਤ ਸਿੰਘ ਦੀ ਨਾਲ ਲੱਗਦੀ ਜ਼ਮੀਨ ਆ ਇੱਥੇ 5 ਕਿੱਲੇ, ਉਹਦੀ ਮਿਣਤੀ ਕਰਾਉਂਦੇ ਨੇ, ਪਰ ਉਹ ਕਦੇ ਮਿਣਤੀ ਹੋ ਨਹੀਂ ਸਕਦੀ। ਅੱਜ ਇੱਥੇ ਲੋਕਾਂ ਦਾ
ਕਾਰਨ ਕੀ ਮੰਨਦੇ ਹੋ? ਕਾਰਨ ਕੀ ਮੰਨਦੇ ਹੋ ਮਨਜੀਤ ਸਿੰਘ ਦੇ ਉੱਤੇ ਪ੍ਰੈਸ਼ਰ ਪਾਣਾ ਉਹਨਾਂ ਦੀ ਜ਼ਮੀਨ ਦਾ?
ਮਨਜੀਤ ਸਿੰਘ ਦੇ ਉੱਤੇ ਅਸਲ ਕਾਰਨ ਪਾਉਂਦਾ ਜੀ ਪੰਚਾਇਤ ਦੇ ਵਿੱਚੋਂ ਉਹਨੂੰ ਸਸਪੈਂਡ ਕਰਾਉਣਾ, ਤੇ ਉਹਨਾਂ ਨੂੰ ਇਹ ਆ ਵੀ ਜੇ ਇਹਨਾਂ ਦਾ ਇੱਕ ਮੈਂਬਰ ਸਸਪੈਂਡ ਹੋਵੇ ਤਾਂ ਅਸੀਂ ਇਹਨਾਂ ਦੀ ਜਿਹੜੀ ਪੰਚਾਇਤ ਆ ਉਹਨੂੰ ਤੋੜ ਕੇ ਅਸੀਂ ਉਰੇ ਆਪਣਾ ਨਵਾਂ ਜਿਹੜਾ ਤਾਮਾ ਜਾਮਾ ਉਹ ਰਚ ਸਕੀਏ।
ਹਾਂਜੀ ਹਾਂਜੀ, ਕੀ ਨਾਮ ਹੈ ਜੀ?
ਜਰਨੈਲ ਸਿੰਘ ਜੀ, ਪਿੰਡ ਮਡੌੜ।
ਕਿਹੜੀ ਜਥੇਬੰਦੀ ਉਹਦੀ ਜੀ?
ਡਕੌਂਦਾ ਜਥੇਬੰਦੀ ਆ।
ਅੱਜ ਤੁਸੀਂ ਸਮਰਥਨ ਦੇਣ ਆਏ ਹੋ ਪਿੰਡ ਵਾਸੀਆਂ ਨੂੰ, ਕੀ ਕਾਰਨ ਕੀ ਮੰਨਦੇ ਹੋ?
ਅਸੀਂ ਸਮਰਥਨ ਜਿੱਥੇ ਕਿਤੇ ਧੱਕਾ ਹੁੰਦਾ ਅਸੀਂ ਸਮਰਥਨ ਦਿੰਦੇ ਆ। ਕੋਈ ਮਤਾ ਨਹੀਂ, ਕੋਈ ਨੋਟ ਨਹੀਂ, ਕੁਛ ਨਹੀਂ ਹੈਗਾ। ਤੀਏ ਦਿਨ ਇਹ ਬਲਵੀਰ ਡਾਕਟਰ ਆ, ਬੀਡੀਓ, ਉਹਨਾਂ ਦੇ ਪ੍ਰੈਸ਼ਰ ਆ, ਬਾਕੀ ਤਿੰਨ ਚਾਰ ਕੁ ਬੰਦੇ ਉਹ ਨੇ ਉਹਨਾਂ ਦੇ ਨਾਲ ਲੱਗੇ ਹੋਏ ਨੇ, ਪ੍ਰਬੰਧਕ ਲੱਗ ਗਿਆ। ਇਹਨਾਂ ਨੂੰ ਐ ਵੀ ਜਿਹੜਾ ਕੋਈ ਮਾੜਾ ਮੋਟਾ ਪੰਚਾਇਤ ਦਾ ਪੈਸਾ ਕਿਉਂ ਉਹ ਕਹਿੰਦੇ ਨੇ ਵੀ ਮਤਲਬ ਅਸੀਂ ਹੜੱਪ ਲਈਏ ਪ੍ਰਬੰਧਕ ਨਾਲ ਰਲ ਕੇ, ਉਹ ਪੈਸੇ ਹੜੱਪਣ ਨੂੰ ਫਿਰਦੇ ਨੇ। ਜਿਹੜੇ ਇਹ ਮਤਲਬ ਸਰਪੰਚ ਆ ਸਾਡਾ ਮਡੌੜ ਦਾ, ਬਹੁਤ ਵਧੀਆ ਸਿਆਣਾ ਸਮਝਦਾਰ ਆ, ਪਰ ਅਸੀਂ ਇਹ ਲੋਟ ਪੈਸਾ ਹੜੱਪਣ ਨਹੀਂ ਦਿੰਦੇ, ਚਾਹੇ ਸਾਨੂੰ ਇਹਨਾਂ ਦੇ ਕੋਰਟ 'ਚ ਕਿਉਂ ਨਾ ਕੇਸ ਪਾਉਣਾ ਪਵੇ। ਇਹਨਾਂ ਨੇ ਉੱਥੇ ਤਿੰਨ ਗਏ ਲੜਾਈ ਕਰਵਾਤੀ, ਨਾ ਐਸਐਸਪੀ, ਨਾ ਡੀਟੀਪੀਓ, ਨਾ ਤੇਰਾ ਡਿਪਟੀ ਡਾਇਰੈਕਟਰ, ਨਾ ਤੇਰਾ ਏਡੀਸੀ, ਨਾ ਡੀਸੀ, ਕਿਸੇ ਨੇ ਨਹੀਂ, ਨਾ ਬੀਡੀਓ ਨੇ ਅੱਖਾਂ ਤੇ ਪੱਟੀ ਬੰਨੀ ਵੀ ਆ ਉੱਥੇ ਜਾ ਕੇ ਮਤਲਬ ਕਿਸੇ ਨੇ ਨਹੀਂ ਉਹ ਜ਼ਮੀਨ ਵਹਾਈ, ਪੈਸੇ ਭਰੇ ਵੇ ਨੇ। ਜਿਹੜੇ ਡਿਫਾਲਟਰ ਬੰਦੇ ਨੇ ਉੱਥੇ ਕਾਬਜ ਹੋਏ ਬੈਠੇ ਨੇ। ਇਹ ਮਤਲਬ ਕਿਸੇ ਦੀ ਸੁਣਦੇ ਨਹੀਂ, ਧੱਕਾ ਕਰ ਰਹੇ ਨੇ, ਗੋਡੇ ਗੋਡੇ ਸੜਕਾਂ 'ਚ ਟੋਏ ਨੇ, ਕੋਈ ਉਧਰ ਧਿਆਨ ਨਹੀਂ ਹੈਗਾ। ਕਰਜ਼ਾ ਲੈ ਲੈ ਇਹ ਮਤਲਬ ਆਪਣੀਆਂ ਜਾਇਦਾਦਾਂ ਬਣਾ ਰਹੇ ਨੇ ਜਿਹੜੇ ਮੰਤਰੀ ਨੇ। ਇਹਨਾਂ ਦਾ ਕੋਈ ਵਿਕਾਸ ਨਹੀਂ, ਕੋਈ ਧਿਆਨ ਨਹੀਂ, ਕੁਛ ਨਹੀਂ।
ਅੱਜ ਸਰਕਾਰੀ ਨੁਮਾਇੰਦੇ ਵੀ ਆਏ ਸੀ ਤੇ ਮਿਹਨਤੀ ਕਰ ਰਹੇ ਸੀ, ਕੀ ਗੱਲਬਾਤ ਹੋਈ?
ਸਰਕਾਰੀ ਨੁਮਾਇੰਦੇ ਇਹ ਮਿਣਤੀ ਕਰਨੀ ਦੀ ਜਾਂ ਕੋਈ ਪ੍ਰਬੰਧਕ ਨਹੀਂ ਇੱਥੇ, ਉਹ ਮਤਲਬ ਨੋਟ ਨਹੀਂ ਦਿੱਤਾ ਵਾ। ਪਹਿਲਾਂ ਤਾਂ ਆਹ ਮਹੀਨੇ ਦੇ ਵਿੱਚ ਇਹਨਾਂ ਨੂੰ ਮਿਣਤੀ ਕਰਨ ਦਾ ਅਧਿਕਾਰ ਹੀ ਨਹੀਂ ਹੈਗਾ। ਮੈਂ ਉਹਨੂੰ ਕਿਹਾ ਸੀ ਆਪਣਾ ਪ੍ਰਬੰਧਕ ਨੂੰ, ਮੈਂ ਕੀ ਅਧਿਕਾਰ ਆ ਤੇਰੇ ਕੋਲ ਵੀ ਕਿਸੇ ਦੀ ਜ਼ਮੀਨ ਦੀ ਤੂੰ ਮਿਣਤੀ ਕਰਾਵੇਂ?
ਲੇਕਿਨ ਉਹ ਕਹਿ ਰਹੇ ਸੀ ਕੁਝ ਰਿਕਾਰਡ ਹੈ ਸਾਡੇ ਕੋਲ, ਅਸੀਂ ਇੱਥੇ ਲੈ ਆਏ ਹਾਂ।
ਕੋਈ ਰਿਕਾਰਡ ਨਹੀਂ ਹੈਗਾ, ਪ੍ਰਸ਼ਾਸਨ ਦਾ ਦਬਾਅ ਆਉਣਾ ਤੇ ਹੋਰ ਕੀ ਆ। ਪੈਸੇ ਹੜੱਪਣ ਨੂੰ ਫਿਰਦੇ ਨੇ, ਬੀਡੀਓ ਨਾਲ ਵੀ ਰਲ ਲੈਂਦੇ ਨੇ, ਇਹ ਸਾਰੇ ਨਾਲ ਰਲਦੇ। ਪ੍ਰਬੰਧਕ ਨੂੰ ਆਇਆ, ਉਹਨਾਂ ਨੂੰ ਆਇਆ ਵੀ ਮਤਲਬ ਅਸੀਂ ਉੱਤੋਂ ਕਹੀ ਚੱਲਾਂਗੇ, ਅਸੀਂ ਵੀ ਢਿੱਡ ਭਰ ਲਈਏ, ਵਿੱਚੇ ਪ੍ਰਬੰਧਕ ਭਰ ਲੂ, ਵਿੱਚੇ ਬੀਡੀਓ ਭਰ ਲੂ।
ਮਨਜੀਤ ਜੀ ਦੀ ਜਗ੍ਹਾ ਹੜਪਣ ਦਾ ਮਤਲਬ ਕੀ ਉਹਨਾਂ ਦੀ ਜ਼ਮੀਨ ਨੂੰ?
ਇਹਨੂੰ ਕਹਿੰਦੇ ਨੇ ਵੀ ਮਤਲਬ ਅਸੀਂ ਉਹ ਕਰਕੇ ਵਿੱਚ ਦਿਖਾ ਕੇ ਸ਼ੋਅ ਕਰਕੇ ਵੀ ਪੰਚਾਇਤੀ ਆ, ਮਤਲਬ ਇਹਦੀ ਪੰਚੀ ਤੋੜਦੀ ਅਸੀਂ, ਹੋਰ ਕੋਈ ਮਕਸਦ ਨਹੀਂ ਹੈਗਾ। ਇਹ ਉਹਨਾਂ ਦੇ ਵਿੱਚ ਰਲ ਜੇ, ਕੱਲ ਨੂੰ ਕਿਸੇ ਨੇ ਇੱਥੇ ਆ ਕੇ ਨਹੀਂ ਖੜਨਾ ਹੈਗਾ। ਰੌਲਾ ਤਾਂ ਆਹੀ ਆ, ਇਹ ਦਬਾਅ ਬਣਾ ਰਹੇ ਨੇ। ਇਹਨਾਂ ਦੀ ਕਾਰਗੁਜ਼ਾਰੀ ਇੰਨੀ ਮਾੜੀ ਆ, ਹੁਣ ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ।
ਹੁਣ ਜਿੱਦਾਂ ਅੱਜ ਆਏ ਉਦਾਂ ਹੀ ਸਮਰਥਨ ਰਹੇਗਾ ਤੁਹਾਡਾ ਸਟਾਰਟਿੰਗ ਦਾ ਐਂਡਿੰਗ ਤੱਕ?
ਇੱਕਣੇ ਦੇਵਾਂਗੇ ਅਸੀਂ ਸਮਰਥਨ ਇਹਨਾਂ ਨੂੰ ਅਸੀਂ। ਇਹ ਤਾਂ ਲੋਕਾਂ ਦੇ ਮਤਲਬ ਇਹੀ ਕੰਮ ਨੇ ਕਿ ਪੁਲਿਸ ਦੇ ਟਟੌਟ ਇਹ ਨੇ, ਜਾ ਕੇ ਉੱਥੇ ਕਿਸੇ ਨੂੰ ਫੜਾਤਾ, ਕਿਸੇ ਨੂੰ ਸੜਾਤਾ, ਆਹ ਕੁਛ ਕਰਦੇ ਨੇ। ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ।
ਨਾ ਇਹਨਾਂ ਨੇ ਕਿਸੇ ਡੰਗਰ ਰੱਖਿਆ ਵਾ, ਕੋਈ ਵੀ ਡੰਗਰ ਨੂੰ ਕੱਖ ਪਾਉਣੇ, ਨਾ ਹੋਰੇ ਵਿਹਲੇ ਨੇ ਇਸੇ ਕੰਮ ਤੇ, ਨਾ ਕੋਈ ਨੱਕਾ ਮੁੰਦਣਾ, ਕੁਛ ਨਹੀਂ ਕਰਨਾ ਹੈਗਾ। ਇਹ ਦੋ ਤਿੰਨ ਬੰਦੇ ਬਸ ਇਸੇ ਕੰਮ ਤੇ ਨੇ।
ਸਰ, ਕੀ ਮਾਮਲਾ ਸੀ ਇਹ? ਕੀ ਅੱਜ ਜਿਹੜੀ ਜ਼ਮੀਨ ਦਾ ਹੈ, ਕੀ ਮਾਮਲਾ ਕੀ ਹੈ ਇਹ?
ਇਹ ਮਾਮਲਾ ਜੀ ਅਸਲ ਦੇ ਵਿੱਚ ਕੋਈ ਡੀਪਲੀ ਨਹੀਂ ਆਪਾਂ ਨੂੰ ਕਹਿ ਸਕਦੇ, ਸਿਰਫ ਪੋਲੀਟੀਕਲੀ ਪ੍ਰੈਸ਼ਰ ਹੈ, ਕਿਉਂਕਿ ਸਰਕਾਰ ਹੈ ਜਿਹੜੀ ਉਹ ਆਪਣੇ ਸਹੀ ਮੁੱਦਿਆਂ ਤੋਂ ਭਟਕ ਚੁੱਕੀ ਹੈ। ਉਹ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰਕੇ ਆਮ ਆਦਮੀ ਪਾਰਟੀ ਹੈ ਜਿਹੜੀ ਜੁਆਇਨ ਕਰਾਉਣਾ ਚਾਹੁੰਦੇ ਨੇ, ਕਿਉਂਕਿ ਜਿਹੜਾ ਇਹ ਕਾਰਨ ਸੀ ਅੱਜ ਨਾ ਤਾਂ ਕੋਈ ਨਿਸ਼ਾਨਦੇਹੀਆਂ ਦਾ ਟਾਈਮ ਹੈ। ਸਾਡੇ ਉਰੇ ਇੱਕ ਪੰਚ ਨੇ ਸਰਦਾਰ ਮਨਜੀਤ ਸਿੰਘ ਜੀ, ਉਹਨਾਂ ਦੀ ਜਿਹੜੀ ਜ਼ਮੀਨ ਹੈ ਆ ਪਰਲੇ ਪਾਸੇ ਹੈ, ਜਿਹੜਾ ਰਕਬੇ ਦੀ ਅੱਜ ਉਹਨਾਂ ਨੇ ਨਿਸ਼ਾਨਦੇਹੀ ਲੈ ਕੇ ਪ੍ਰਸ਼ਾਸਨ ਉਰੇ ਪਹੁੰਚਿਆ ਹੈ, ਡਿਊਟੀ ਮੈਜਿਸਟ੍ਰੇਟ ਲਾਇਆ, ਏਡੀ ਵੱਡੀ ਫੋਰਸ ਲਾਈ ਇੱਥੇ, ਇਦਾਂ ਦੀ ਕੋਈ ਲੋੜ ਨਹੀਂ ਸੀ। ਇਹ ਸਿਰਫ ਤੇ ਸਿਰਫ ਲੋਕਾਂ ਨੂੰ ਡਰਾ ਧਮਕਾ ਕੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਜੁਆਇਨ ਕਰਾਉਣ ਲਈ ਲੋਕਾਂ ਨੂੰ ਉਕਸਾਇਆ ਜਾ ਰਿਹਾ ਹੈ, ਕਿਉਂਕਿ ਨਿਸ਼ਾਨਦੇਹੀ ਦਾ ਕੋਈ ਟਾਈਮ ਨਹੀਂ। ਜਿਹੜੇ ਬੰਦੇ ਨੇ ਇਹ ਜਿਨ੍ਹਾਂ ਦੇ ਉਹਨੂੰ ਹਟਾਉਣ ਦੇ ਲਈ ਉਹਨਾਂ ਨੇ ਸਾਰਾ ਤਾਮਝਾਮ ਰਚਿਆ ਹੈ, ਉਹਨਾਂ ਨੂੰ ਮਾਨਯੋਗ ਅਦਾਲਤ ਵੱਲੋਂ ਸਟੇ ਮਿਲੀ ਹੋਈ ਹੈ। ਸੋ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਨਗਰ ਨਿਵਾਸੀਆਂ ਦਾ, ਜਿਹੜੇ ਸਹੀ ਸਮਝਦੇ ਹੋਏ ਹਰ ਕਿਸਾਨ ਯੂਨੀਅਨ ਦਾ ਅੱਜ ਇੱਕ ਮੁੱਠ ਹੋ ਕੇ ਇੱਥੇ ਖੜੇ ਨੇ, ਜਿਹੜਾ ਕਿ ਅੱਜ ਪ੍ਰਸ਼ਾਸਨ ਨੂੰ ਖਾਲੀ ਹੱਥੀਂ ਮੁੜਨਾ।
ਮਨਜੀਤ ਸਿੰਘ ਜੀ ਦੀ ਗੱਲ ਹੈ, ਕਿੰਨੇ ਜ਼ਮੀਨ ਹੈ ਟੋਟਲ ਇਹ ਵਾਲੀ ਜਿਹੜੀ ਇਹਨਾਂ ਦੀ ਆਪਦੀ ਮਲਕੀਅਤ ਹੈ?
ਇਹਦੀ ਮਨਜੀਤ ਸਿੰਘ ਦੀ ਆਪਣੀ ਮਲਕੀਅਤ ਹੈ ਜੀ, ਉਹਦੇ 5 ਏਕੜ ਜ਼ਮੀਨ ਹੈ ਉਹਨਾਂ ਦੀ। ਜਿਹੜੀ ਸਾਮਲਾਟ ਜ਼ਮੀਨ ਦੀ ਉਹ ਗੱਲ ਕਰਦੇ ਨੇ, ਤਾਂ ਪਿਛਲੇ ਸਾਲ ਨਿਸ਼ਾਨਦੇਹੀ ਕਰਕੇ ਸਾਡੀ ਪੰਚਾਇਤ ਨੇ ਪਲਾਟਬੰਦੀ ਕੀਤੀ ਵੀ ਹੈ, ਔਰ ਉਸ ਦੇ ਵਿਚਕਾਰ ਇੱਕ ਖਾਲੀ ਜਗ੍ਹਾ ਪਈ ਹੈ, ਰਸਤਾ ਪਿਆ, ਉਹ ਤੇ ਸਿਰਫ ਤੇ ਸਿਰਫ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਸਸਪੈਂਡ ਕਰਨ ਦੇ ਲਈ ਨਾ ਉਕਸਾਇਆ ਜਾ ਰਿਹਾ, ਡਰਾਇਆ ਜਾ ਰਿਹਾ।
ਕੀ ਲੱਗਦਾ ਕੋਈ ਪੋਲੀਟੀਕਲ ਪਰਸਨ ਕਿਹਦਾ ਹੱਥ ਮੰਨਦੇ ਹੋ?
ਬਿਲਕੁਲ ਬਿਲਕੁਲ ਜੀ, ਇਹਦੇ ਵਿੱਚ ਜਿਹੜਾ ਸਿੱਧੇ ਦਾ ਸਿੱਧਾ ਪੋਲੀਟੀਕਲ ਪ੍ਰੈਸ਼ਰ ਹੈ। ਡਾਕਟਰ ਬਲਵੀਰ ਸਿੰਘ ਜੀ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਔਰ ਜਿਹੜੇ ਉਹਨਾਂ ਦੇ ਵਲੰਟੀਅਰ ਨੇ ਉਹੀ ਇਸ ਮੁੱਦੇ ਨੂੰ ਬਾਰ-ਬਾਰ ਉਠਾ ਕੇ ਉਹਨਾਂ ਤੋਂ ਕੰਮ ਕਰਾ ਰਹੇ ਨੇ, ਕਿਉਂਕਿ ਉਹਨਾਂ ਦਾ ਗ੍ਰਾਫ ਹੈ ਜਿਹੜਾ ਪੋਲੀਟੀਕਲੀ ਤੌਰ ਤੇ ਮਡੌੜ ਪਿੰਡ ਦੇ ਵਿੱਚ ਬਿਲਕੁਲ ਡਾਊਨ ਆ ਗਿਆ। ਕਿਉਂਕਿ ਜਿਹੜੀ ਸਰਕਾਰ ਦੀ ਦੇਖੋ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਡਾਕਟਰ ਬਲਵੀਰ ਜੀ ਉਸਦੇ ਪੰਜਾਬ ਦੇ ਪੰਜ ਮੈਂਬਰੀ ਜਿਹੜੀ ਕਮੇਟੀ ਬਣੀ ਹੈ ਉਹਦੇ ਹੈੱਡ ਨੇ। ਉਹਨਾਂ ਦੇ ਪਿੰਡ ਦੇ ਵਿੱਚ ਹੀ ਅੱਜ ਤੱਕ ਅਸੀਂ ਇੰਨੀ ਫੋਰਸ ਤਾਂ ਉਹਨਾਂ ਨੂੰ ਇੰਨੀ ਵਾਰ ਕਹਿ ਚੁੱਕੇ ਆ ਵੀ ਤੁਸੀਂ ਇੱਥੇ ਇੰਨਾ ਨਸ਼ਾ ਵਿਕ ਰਿਹਾ ਵੀ ਇਹਨੂੰ ਤੁਸੀਂ ਨੱਥ ਕਿਉਂ ਨਹੀਂ ਪਾਉਂਦੇ। ਇੰਨੀ ਫੋਰਸ ਤਾਂ ਕਦੇ ਤਾਂ ਨਹੀਂ ਪਹੁੰਚੀ ਹੈਗੀ ਨਸ਼ੇ ਵਾਲਿਆਂ ਨੂੰ ਕਾਬੂ ਕਰਨ ਦੇ ਲਈ। ਸਿਰਫ ਤੇ ਸਿਰਫ ਉਹਨਾਂ ਨੂੰ ਲੱਗ ਰਿਹਾ ਵੀ ਸਾਡਾ ਜਿਹੜਾ ਵੋਟ ਬੈਂਕ ਉਹ ਖਿਸਕਦਾ ਜਾ ਰਿਹਾ, ਲੋਕਾਂ ਨੂੰ ਦਬਾ ਡਰਾ ਧਮਕਾ ਕੇ ਸਿਰਫ ਉਹ ਇਹ ਜਿਹੜਾ ਆਪਣੀ ਚਾਲਾਂ ਚੱਲ ਰਿਹਾ।
ਕਾਰਨ ਕੀ ਮੰਨਦੇ ਆ ਉਧਰ ਦੀ ਜ਼ਮੀਨ ਇੱਧਰ ਕਿਉਂ ਸ਼ਾਮਲਾਟ ਵੀ ਜੋੜਨ ਦਾ ਮਤਲਬ ਕੀ ਮੰਨਦੇ ਆ ਇਹ?
ਫਿਰ ਸਿਰਫ ਤੇ ਸਿਰਫ ਉਹ ਜਿਹੜਾ ਉਹਨਾਂ ਦਾ ਅਹੁਦਾ ਹੈ, ਉਹ ਪੰਚ ਨੇ ਇੱਥੋਂ ਮੈਂਬਰ ਪੰਚਾਇਤ ਚੁਣੇ ਗਏ ਨੇ ਵੱਡੀਆਂ ਵੋਟਾਂ ਦੇ ਨਾਲ, ਉਹਨਾਂ ਦਾ ਵਲੰਟੀਅਰ ਹੈ ਜਿਹੜਾ ਇੱਥੋਂ ਇਸ ਮਨਜੀਤ ਸਿੰਘ ਤੋਂ ਹਾਰਿਆ ਹੈ। ਸਿਰਫ ਇਹੀ ਹੈ ਵੀ ਉਹਦੀ ਸਿਰਫ ਇੱਕ ਨਿਸ਼ਾਨਦੇਹੀ ਕਰਾ ਕੇ ਉਹਨੂੰ ਸੋਹ ਕਰਕੇ ਵੀ ਇਹਦੇ ਵਿੱਚ ਇਹਦੀ ਸਾਮਲਾਟ ਜ਼ਮੀਨ ਆਉਂਦੀ ਹੈ, ਉਹਨੂੰ ਉਹਦੇ ਅਹੁਦੇ ਤੋਂ ਸਸਪੈਂਡ ਕਰਾਇਆ ਜਾਂਦਾ।
ਹੁਣ ਸਰਕਾਰੀ ਮੁਲਾਜ਼ਮ ਵੀ ਆਏ ਸੀ, ਸਾਰੇ ਅਹੁਦੇਦਾਰ ਆਏ ਸੀ, ਉਹਨਾਂ ਨਾਲ ਗੱਲਬਾਤ ਹੋਈ, ਕੀ ਕਹਿੰਦੇ ਸੀ ਉਹ?
ਉਹਨਾਂ ਕੋਲ ਜਵਾਬ ਨਹੀਂ ਸੀ ਗੱਲ ਦਾ, ਕਿਉਂਕਿ ਨਿਸ਼ਾਨਦੇਹੀ ਦੇ ਤੁਸੀਂ ਕਾਨੂੰਗੋ ਸਾਹਿਬ ਨਾਲ ਗੱਲ ਕਰੀਏ ਜੀ, ਉਹ ਕਹਿੰਦੇ ਨਿਸ਼ਾਨਦੇਹੀ ਦਾ ਟਾਈਮ ਨਹੀਂ ਹੈ। ਤੇ ਮੈਂ ਪੰਚਾਇਤ ਸੈਕਟਰੀ ਤੇ ਪੰਚਾਇਤ ਅਫਸਰ ਜਿਹੜੇ ਆਏ ਸੀ ਵੀਡੀਓ ਦਫ਼ਤਰ ਵੱਲੋਂ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਵੀਡੀਓ ਸਾਹਿਬ ਨਾਲ ਗੱਲ ਕਰੋ, ਸਾਨੂੰ ਤਾਂ ਬਾਰ-ਬਾਰ ਵੀਡੀਓ ਸਾਹਿਬ ਪ੍ਰੈਸ਼ਰਾਈਜ਼ ਕੀਤੇ ਕਰੇ ਨੇ। ਜਾਂ ਅਸੀਂ ਬਾਰ-ਬਾਰ ਵੀਡੀਓ ਸਾਹਿਬ ਨੂੰ ਫੋਨ ਲਾਇਆ ਤਾਂ ਉਹਨਾਂ ਨੇ ਸਾਡਾ ਫੋਨ ਨਹੀਂ ਚੱਕਿਆ ਹੈਗਾ ਜੀ, ਤੁਹਾਡੇ ਸਾਹਮਣੇ ਫੋਨ ਲਾਇਆ।
ਤੇ ਹੁਣ ਕੀ ਟਾਈਮ ਦੇ ਕੇ ਗਏ? ਕੀ ਕਹਿ ਕੇ ਗਏ?
ਕੋਈ ਟਾਈਮ ਨਹੀਂ ਦੇ ਕੇ ਗਏ ਜੀ, ਸਾਨੂੰ ਕੁਝ ਨਹੀਂ ਦੱਸ ਕੇ ਗਏ ਹੈਗੇ ਉਹ।
ਇੱਥੋਂ ਸਿੱਧਾ ਸਾਬਤ ਹੁੰਦਾ ਵੀ ਜਿਹੜਾ ਵੀਡੀਓ ਸਾਹਿਬ ਆਪਣੀ ਜਵਾਬਦੇਹੀ ਨਹੀਂ ਕਰ ਸਕੇ, ਵੀ ਉਹਨਾਂ ਦੇ ਉੱਪਰ ਵੀ ਕੋਈ ਵੱਡਾ ਪ੍ਰੈਸ਼ਰ ਹੈ ਜਿਹੜਾ ਪੋਲੀਟੀਕਲੀ ਪਿਆ ਹੈ।
ਕੀ ਰਣਨੀਤੀ ਰਹੇਗੀ ਪਿੰਡ ਗੇੜ ਖੇੜੇ ਦੀ?
ਪਿੰਡ ਦੀ ਰਣਨੀਤੀ ਤਾਂ ਇਹੀ ਹੈ ਜੀ, ਪਿੰਡ ਜਿੱਦੇ ਵੀ ਕੋਈ ਧੱਕੇਸ਼ਾਹੀ ਉਹਦੇ 'ਚ ਇੱਕ ਮੁੱਠ ਹੈ ਸਾਰਾ, ਚਾਹੇ ਕੋਈ ਵੀ ਬੰਦਾ ਧੱਕੇਸ਼ਾਹੀ ਕਰਦਾ ਹੈ, ਚਾਹੇ ਉਹ ਮੰਤਰੀ ਲੈਵਲ ਹੈ, ਚਾਹੇ ਸੰਤਰੀ ਲੈਵਲ ਹੈ, ਪਿੰਡ ਇੱਕ ਮੁੱਠ ਹੋ ਕੇ ਚੱਲੂਗਾ।